ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਭਾਵੇਂ ਦੁੱਧ ਜ਼ਿਆਦਾ ਹੈ ਥੋੜ੍ਹਾ ਆ ਜੋ ਵੀ ਆ, ਇੱਥੇ ਵੇਚ ਚੱਕ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਹਰਪ੍ਰੀਤ ਭਾਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ?
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮੈਂ ਨਾ ਮਾਲਕ ਦੀ ਕਿਰਪਾ, ਉਹ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਹੋਈ।
ਅੱਛਾ,
ਪੰਦਰਾਂ ਕੁ ਮਿੰਟ ਲੱਗੇ ਤੇ ਐ ਦੋ ਗਾਉਂ ਨੂੰ ਚੱਲ ਗਈਆਂ, ਦੋ ਗਾਉਂ ਨੂੰ ਚੱਲ ਗਈਆਂ।
ਠੀਕ ਹੈ। ਅੱਛਾ
ਬਾਅਦ ਚ ਤੁਸੀਂ ਜਦੋਂ ਚੱਲ ਗਏ, ਬਾਅਦ ਚ ਦੋ ਆਈਆਂ, ਉਹ ਵੀ ਚੱਲ ਗਈਆਂ।
ਅੱਛਾ
ਉਦੋਂ ਮੈਂ ਐਵੇਂ ਆਖੀ ਜਾਵਾਂ, ਅੱਠ ਗਾਵਾਂ ਵੇਖੀਆਂ ਉਹ ਵੀਡੀਓ ਚ, ਅੱਠ ਗਾਵਾਂ ਵੇਖੀਆਂ।
ਅੱਛਾ, ਅੱਠ ਵੇਚਤੀਆਂ ਉਦਣ ਤੋਂ ਬਾਅਦ। ਠੀਕ, ਚਲੋ ਇਦਾਂ ਹੀ ਆਈ ਚਲਾਈ ਚੱਲਦੀ ਰਵੇ ਤੇ।
ਹਾਂਜੀ, ਚਲੋ ਮਾਲਕ ਦੀ ਕਿਰਪਾ ਹੋਣੀ ਚਾਹੀਦੀ। ਕੋਈ ਤੁਹਾਡੇ ਮੇਰੇ ਵੀਰਾਂ ਦਾ ਸਹਿਯੋਗ ਚਾਹੀਦਾ ਵਾ, ਕੋਈ ਮੇਰੇ ਗਾਹਕਾਂ ਦਾ ਵੀਰਾਂ ਦਾ ਸਹਿਯੋਗ ਚਾਹੀਦਾ, ਜਿਹੜਾ ਕਰਦੇ ਦਿੰਦੇ ਆ ਤੇ ਮਾਲ ਵਿਕਦਾ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿਉਂ ਚੰਗਾ ਹੋਏ ਤੇ ਹਰ ਕਿਸੇ ਨੇ ਲੈਣਾ, ਮਾੜਾ ਹੋਏ ਤੇ ਲੈਣਾ ਕਿਹਨੇ?
ਤੇ
ਠੀਕ ਹੈ।
ਤੇ ਸਵੇਰੇ ਤੁਸੀਂ ਕਹਿੰਦੇ ਸੀ ਇੱਕ ਹੀ ਆ।
ਹੈਗੇ ਤਿੰਨ ਹੀ। ਤੈਨੂੰ ਮੈਂ ਕਹਿਣਾ ਵੀ ਹਰਪ੍ਰੀਤ ਭਾਈ ਤਿੰਨ ਗਾਵਾਂ ਹੀ ਤੇ ਆਉਣਾ, ਤੁਸੀਂ ਆਖਿਆ ਵੀ ਵੇਖਦੇ ਆ।
ਅੱਛਾ
ਮੈਂ ਮੈਂ ਖਲੋ ਜਾਓ ਦਸ ਮਿੰਟ। ਉਹ ਦੋ ਮੇਰਾ ਮੁੰਡਾ ਉਸੇ ਵੇਲੇ ਲੈ ਗਿਆ। ਆਹ ਤਿੰਨ ਆ, ਉਹ ਦੋਵੇਂ ਡੱਬੀਆਂ ਦਾ ਗਾਂ ਹੁਣੇ ਹੀ ਲਈ
ਅੱਛਾ, ਬਾਅਦ ਚ ਮਤਲਬ ਇੱਕੋ ਹੀ ਰਹਿ ਗਈ ਸੀ ਤੇ ਫੇਰ ਬਾਅਦ ਚੋਂ ਇਕੱਠੀਆਂ ਕੀਤੀਆਂ ਹਨਾ।
ਇੱਕੋ। ਆਹੋ, ਕੱਲ ਦੇ ਹਿਸਾਬ ਨਾਲ ਦੁੱਧ ਵਾਲੀ ਵੀ ਨਹੀਂ, ਦੁੱਧ ਵੀ ਨਹੀਂ ਰਹਿ ਗਿਆ ਤੇ ਕੋਈ ਗਾਂ ਘਰ ਰਹਿ ਗਈ।
ਠੀਕ। ਅੱਛਾ, ਠੀਕ ਹੈ।
ਆਹੋ, ਫੇਰ ਦੌੜਾ ਤਿੰਨ ਲਈਆਂ ਅੱਜ ਮਾਲਕ ਦੀ ਕਿਰਪਾ ਨਾਲ।
ਅੱਛਾ, ਅੱਜ ਫੇਰ ਤਿੰਨ ਗਾਵਾਂ ਅੱਜ ਹੀ ਲਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਜੋ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਅਸੀਂ ਬਟਾਲੇ ਤੋਂ ਬਿਲਕੁਲ ਨਾਲ ਬਾਈ ਜਿਹੜਾ ਭਾਈ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਬਾਈਪਾਸ ਜਾਂਦਾ ਨਾ, ਮੇਨ ਹਾਈਵੇ, ਉਹਦੇ ਉੱਤੇ ਪਿੰਡ ਧੀਰ ਆ।
ਹਾਂਜੀ, ਮੇਨ ਹਾਈਵੇ, ਵੱਡਾ ਹਾਈਵੇ, ਟੋਲ ਟੂਲ ਪਲਾਜ਼ੇ ਵਾਲਾ ਰੋਡ ਆ।
ਤੂੰ ਹਾਂ ਹਾਂ ਧੀਰ ਪਿੰਡ ਦੇ ਬੈਕ ਸਾਈਡ ਅਸੀਂ ਆ ਪੱਤੀ ਮਿਰਜੋ ਵਾਲੀ।
ਹਾਂਜੀ,
ਸੰਤ ਸਪੂਰ ਸਿੰਘ ਦਾ ਗੁਰਦੁਆਰਾ ਵਾ। ਕਿਸੇ ਨੂੰ ਧੀਰੀ ਆਣ ਕੇ ਪੁੱਛ ਲਓ ਵੀ ਸੰਤਾਂ ਦੇ ਗੁਰਦੁਆਰੇ ਜਾਣਾ, ਉਹਦੀ ਬੈਕ ਸਾਈਡ ਸਾਡਾ ਘਰ ਆ, ਲੰਬੜਦਾਰ ਅਸੀਂ ਵੱਜਦੇ ਆ।
ਠੀਕ ਹੈ।
ਕਿਸੇ ਨੂੰ ਪੁੱਛ। ਨੰਬਰ ਮੇਰਾ ਜੇ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੀ ਨੰਬਰ ਤੇ ਸਭ ਕੁਝ ਚੱਲਦਾ।
ਫੋ ਠੀਕ ਹੈ ਜੀ, ਚਲੋ ਫਿਰ।
ਤੇ ਹਰਪ੍ਰੀਤ ਭਾਜਾ ਨਾ ਇਹਦੇ ਨਮੂਨੇ ਨਕਸ਼ੇ ਜਿਹੇ ਹੀ ਪਾਉਣੇ ਆ ਤੇ ਦੇਣੇ ਨਿੱਕੇ ਨਿੱਕੇ।
ਠੀਕ ਆ।
ਹਾਂ, ਪਹਿਲਣ ਵੈੜ ਆਂਦੇ ਆ ਨਾ ਵੱਡਿਆਂ ਨੇ ਮਾਲ ਆ, ਵਛੀ ਵਿਖਾਈ, ਤੋਰਾ ਵਿਖਾਈ ਤੇ ਥੱਲਾ ਵਿਖਾਈ ਵਛੀ ਨੂੰ।
ਹਾਂਜੀ,
ਹੁਣੇ ਸੂਈ ਦਸ ਮਿੰਟ ਪਹਿਲਾਂ, ਪੰਜ ਮਿੰਟ ਜੇਰ ਪਹਿਲਾਂ ਛੁੱਟੀ ਹੋ।
ਅੱਜ ਹੀ ਸੂਈ,
ਖਾਣਾ ਵਿਖਾ ਵਛੀ ਦਾ ਕੀ ਲੱਗਾ, ਖਾਣ ਕੀ ਲੱਗਾ ਵਛੀ ਦਾ ਵੇਖ।
ਅਜੇ ਹੁਣੇ ਜੇਰ ਪਾ ਗਈ ਜਿਹੜੀ ਹਟੀ ਆ। ਤੇ ਥੱਲਿਓਂ ਆਪਾਂ ਦੇਖ ਸਕਦੇ ਚੰਗੀ ਤਿਆਰ ਹੋਈ, ਮਗਰ ਵੀ ਵੱਛੀ ਆ।
ਲੈ ਹਾਂ,
ਅੱਜ ਦੋ ਗਾਵਾਂ ਵਾ ਜਿਹੜੀਆਂ ਸੂਈਆਂ, ਦੋਵਾਂ ਮਗਰ ਹੀ ਵੱਛੀਆਂ ਜਿਹੜੀਆਂ ਬੱਚੇ ਵਾਲੀਆਂ।
ਦੋਵਾਂ ਮਗਰ ਵਛੀਆਂ ਬਹੁਤ ਟੌਪ ਦੀਆਂ, ਹਰੇ ਪਹਿਲਣ ਵੈੜ ਆ।
ਅਜੇ ਹੁਣੇ ਸੂਈ, ਅਜੇ ਥੋੜੀ ਉਹ ਉਨੀ ਕਿੰਨੇ ਕਰਨਾ ਆ।
ਹਾਂਜੀ ਹਾਂਜੀ
ਤੇ ਆਹ ਜੇਰ ਇਹਨੇ ਪ੍ਰੋਪਰ ਪਾਤੀ ਆ। ਠੀਕ ਹੈ ਜੀ।
ਹਾਂ, ਵਛੀ ਛੱਡ ਕੇ ਖਲੋ ਜਾ, ਛੱਡ ਦੇ, ਖਲੋ ਜਾਂਦੀ ਉੱਥੇ। ਮਾਂ ਹੁਣੇ ਹੁਣੇ ਚੋਇਆ ਭਾਜੀ ਦੋ ਕਿਲੋ ਦੁੱਧ ਚੋਇਆ ਡੇਢ ਮੈਂ ਦਾ।
ਧਾਰਾਂ ਮਾਰੀਆਂ ਉਤਰਾ? ਅੱਛਾ, ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂ, ਚੋ ਕੇ ਚੈੱਕ ਕੀਤੀ ਆ। ਹਾਂ, ਦੁੱਧ ਤੇ ਹਰਪ੍ਰੀਤ ਭਾਈ ਭਾਜੀ ਇਹਨੂੰ ਚਾਹੀਦਾ ਪੰਦਰਾਂ ਸੋਲਾਂ ਕਿਲੋ, ਚੌਦਾਂ ਪੰਦਰਾਂ ਦੇ ਹੱਸ ਕੇ ਦੇਣਾ ਚਾਹੀਦਾ, ਜ਼ਿਆਦਾ ਬਰੀਡ ਚੰਗੀ।
ਤੋਰੋ ਹਾਂ ਫਿਰ ਇੱਕ ਦਿਨ।
ਹਾਂ, ਹਾਂ, ਉੱਤੋਂ ਲਾ ਕੇ ਹਾਂ
ਬਾਕੀ ਸਫਾਈ ਚ ਆ ਜਿੰਨੀ ਵੀ ਆ,
ਥੱਲਾ ਵੀ ਖਾ ਦੂੰ ਵੈਸੇ ਹਰਪ੍ਰੀਤ, ਥਾਣ ਤੇ ਥੱਲਾ ਲੱਗਾ
ਥੋੜੀ ਲੱਪੇ ਚ ਹੈਗੀ, ਜਰਸੀ ਕ੍ਰੋਸ ਚ ਆ, ਕਾਦੇ ਦਾ ਉਸ ਹਿਸਾਬ ਨਾਲ ਹੀ ਆ।
ਇਹ ਦੰਦਾਂ ਜਾ ਵਛੀ ਵੇਖਿਓ, ਓਡੀ ਆਪ ਤੋਂ ਓਡਾ ਹੀ ਥੱਲਾ ਤੇ ਕੌਲੀ 'ਚ ਪਾਣੀ ਪੀਊਗੀ ਜਿੱਡੀ ਬੂਥੀ ਆ।
ਤੇ ਅਜੇ ਭਲਾ ਭਲਾ ਹਵਾਨੇ ਤੇ ਪਈਆਂ ਵਾ, ਚੰਗੀ ਭਰ ਗਈ ਆ ਥੱਲੇ। ਥਣ ਬੜਾ ਕਮਾਲ ਦਾ, ਦੂਰ ਦੂਰ ਜਿਹੜਾ ਥਣ ਲੱਗਾ, ਜਿਸ ਤਰ੍ਹਾਂ ਤਾਜ਼ੇ ਸੋਏ ਪਸ਼ੂ ਦੇ ਭਲਾ ਭੁਲਾ ਪਈਆਂ ਹੁੰਦੀਆਂ ਵਾ, ਉਹਦਾ ਵੀ ਪਸ਼ੂ ਨਿੱਕੀ ਕਰਦਾ ਵਾ ਕਈ ਵਾਰੀ।
ਇਹਦੇ ਧੋਤੀ ਧਾਤੀ ਨਹੀਂ ਹਰਪ੍ਰੀਤ, ਉਦਾਂ ਹੀ ਲਿਬੜੀ ਸਾਰੀ। ਹਾਂ, ਭਲਾ ਵੀ ਥੋੜੀਆਂ ਬਹੁਤੀਆਂ ਹੁਣ ਹੈਗੀਆਂ ਵਾ, ਪਰ ਉਨੀਆਂ ਖਾਸ ਨਹੀਂ ਹੈਗੀਆਂ। ਤੇ ਅਜੇ ਲਿਬੜੀ ਵੀ ਉਦਾਂ ਹੀ ਆ, ਧੋਤੀ ਵੀ ਨਹੀਂ ਉਦਾਂ ਹੀ ਲਿਬੜੀ।
ਠੀਕ ਹੈ ਜੀ।
ਮੈਂ ਕਿਹਾ ਚਲੋ ਸਵੇਰੇ ਇਹਨੂੰ ਕਰਾਂਗੇ ਸਾਫ਼।
ਆ ਪੁੜਿਆਂ ਤੋਂ ਦੇਖ ਸਕਦੇ ਜੇ ਉਤਰੇ ਅਜੇ ਹੁਣ ਇਹ ਤੇ ਜੇਰ ਪਾ ਕੇ ਹਟੀ ਆ।
ਹਾਂਜੀ ਹਾਂਜੀ, ਅਜੇ ਪੰਜ ਮਿੰਟ ਹੀ ਹੋਏ ਠਾਲੀ, ਅਜੇ ਠਾਲ ਕੇ ਤੇ ਇੱਥੇ ਕੀਤੀ ਮੈਂ।
ਤੇ ਆਹ ਵੱਛੀ ਜਿਹੜੀ ਇਹਦੇ ਮਗਰ।
ਹਾਂਜੀ ਹਾਂਜੀ, ਬੱਸੀ ਬਹੁਤ ਬਰੀਡ ਦੀ ਹੈ।
ਠੀਕ ਹੈ ਜੀ।
ਹਾਂਜੀ ਹਰਪ੍ਰੀਤ ਭਾਈ, ਛੋੜਾ ਜਿਹਾ ਹੀ ਆ,
ਤੇ ਮੁੱਲ ਫਿਰ ਇਹਦਾ ਕਿੰਨਾ?
ਕਰਦੀ ਚਾਲੀ ਹਜ਼ਾਰ।
ਦੋ ਹਜ਼ਾਰ ਛੱਡ ਦਿਓ, ਦੋ ਹਜ਼ਾਰ ਛੱਡ ਦਿਓ, ਅਠੱਤੀ ਹਜ਼ਾਰ ਦੀ ਦੇ ਦਿਓ।
ਤੁਸੀਂ ਦੱਸੋ, ਇੱਕੋ ਹੀ ਗੱਲ, ਸੈਂਤੀ ਦੀ ਹੀ ਨਹੀਂ, ਇੱਕੋ ਹੀ ਸੌ ਛੋੜ, ਵਾਰੀਆਂ ਵਾਲਾ ਸੌ ਕੰਮ ਹੀ ਕੋਈ ਨਹੀਂ।
ਅੱਛਾ, ਸੈਂਤੀ ਦੀ ਦੇ ਦਿਓ ਫਿਰ। ਠੀਕ ਆ, ਠੀਕ ਆ,
ਠੀਕ ਹੈ ਵੀਰ, ਕੋਈ ਸੌ ਛੋੜ ਦਵੇ ਤੇ ਕਹੀਂ ਲੱਦ ਕੇ ਲੈ ਜੀ।
ਠੀਕ ਹੈ ਜੀ।
ਠੀਕ ਆ ਨਾ?
ਇਹ ਆ ਵੀ ਇਹਦੇ 'ਚ ਨਾ ਤੁਹਾਡਾ ਟਾਈਮ ਖਰਾਬ ਹੋਵੇ ਨਾ ਅਗਲੇ ਦਾ।
ਨਾ ਮੇਰਾ ਇਹਦੇ ਨਾਲ ਉਹਨਾਂ ਦਾ ਹੋਵੇ, ਠੀਕ ਹੈ, ਕਿ ਸਹੀ ਕੰਮ ਹੀ ਨਾ ਹੋਵੇ।
ਠੀਕ ਹੈ ਜੀ, ਜਿੱਥੇ ਹੋਣੀ ਆ ਰੇਟ ਹੀ ਉੱਥੇ ਪਾਓ।
ਇਹ ਜਾਨ ਬਰੀਡ ਵੇਖੋ, ਬੂਥੀ ਵੇਖੋ ਵੱਛੀ ਦੀ। ਹਾਂ ਹਾਂ ਹਾਂ
ਤੇ ਆ ਥਾਣੇ ਦੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਤੇ ਬਾਕੀ ਚਾਰੂ ਵੀ ਆ ਦੇਖ ਸਕਦੇ ਹੋਣੇ ਉੱਦਾਂ ਵੀ ਖਾਣ।
ਹਾਂ, ਨਹੀਂ, ਇਹ ਗੱਲੋਂ ਇਹ ਗੱਲੋਂ ਹੈ ਵਾ ਚਾ ਪੱਠੇ ਖਾਣੋਂ ਨਹੀਂ ਅੱਡੀ ਵਿਚਾਰੀ ਜਿੰਨੀ ਜੋਗੀ ਆ।
ਠੀਕ ਹੈ।
ਹਾਂਜੀ ਹਰਪੀ ਭਾਈ, ਦੁੱਧ ਇਹਦੇ ਥੱਲੇ ਗਿਆਰਾਂ ਕਿਲੋ, ਇਹ ਹੁਣੇ ਆਈ, ਦੋ ਦੋ ਕਿਲੋ ਚਵਾਈ ਇਹਨਾਂ ਦੀ ਹੋਈ ਤਿੰਨਾਂ ਕੰਮ ਦਾ ਮੈਂ ਤਾਂ ਤਿੰਨੇ ਲਈਆਂ ਉਦੋਂ।
ਤੇ ਆ ਜਿਹੜੀ ਜੇ, ਹਾਂਜੀ, ਤੇ ਆ ਜਿਹੜੀ ਗਾਂ ਵਾ ਇਹਦੇ ਮਗਰ ਵੱਛੀ,
ਹਰਪੀ ਭਾਈ, ਇਹ ਹੁਣੇ ਆਈ, ਇਹਦੇ ਮਗਰ ਵੱਛੀ, ਵੱਛੀ ਬਹੁਤ ਟੌਪ।
ਵੱਛੀ।
ਘਰ ਵਾਲੇ ਵੱਛੀ ਨਹੀਂ ਸੀ ਦਿੰਦੇ, ਆਂਦੇ ਅਸੀਂ ਵੱਛੀ ਰੱਖਣੀ ਆ।
ਅੱਛਾ,
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਵੀਰ ਜੀ ਮੈਂ ਗਾਂ ਕਿੱਦਾਂ ਰੱਖਣੀ ਆ, ਤੇ ਤੁਹਾਡੇ ਸਾਹਮਣੇ ਵੱਛੀ ਛਣੇ ਡਿੰਗਣ ਡਈ ਆ, ਇਹਨੇ ਸਗੋਂ ਨਹੀਂ ਜੀ ਲਾਉਣਾ।
ਹਾਂਜੀ। ਤੇ
ਤੇ ਵੱਛੀ ਵੇਖੋ ਸਾਡਾ ਪੈਰਾਂ ਦੀ ਚੰਗੀ ਖੁੱਲੀ ਆ, ਦੁੱਧ ਬੜਾ ਛੱਡਿਆ ਹੁਣ।
ਵੱਛੀ ਤੋਂ ਬਿਨਾਂ ਇਹ ਵੀ ਫਿਰ ਪਸ਼ੂ ਵੇਚਣਾ ਔਖਾ ਹੋ ਜਾਂਦਾ।
ਆ ਪਸ਼ੂ ਵੇਚਣਾ ਥੋੜਾ ਔਖਾ ਹੋ ਜਾਂਦਾ ਵੀਰ, ਕੋਈ ਨੂੰ ਪਤਾ ਹੁੰਦਾ ਵੀ ਹਾਂ ਬੱਚਾ ਹੈਗਾ ਜੀ। ਹਾਂਜੀ ਹਾਂਜੀ, ਦੁੱਧ ਐ ਵੇਲੇ ਇਹਦੇ ਥੱਲੇ ਗਿਆਰਾਂ ਕਿਲੋ ਜੇ।
ਹਾਂਜੀ ਹਾਂਜੀ। ਵੱਛੀ ਦੇ ਭਾਵੇਂ ਆਹ ਦੇਖ ਸਕਦੇ ਹੱਡਾਂ ਪੈਰਾਂ ਦੀ ਚੰਗੀ ਖੁੱਲੀ ਆ, ਤੁਹਾਡੇ ਸਾਹਮਣੇ ਹੀ ਆ।
ਵੇਖੋ ਜਾਤ ਬਰੀਡ ਕੀ ਵੱਛੀ ਦੀ। ਹਾਂ ਹਾਂਜੀ ਹਾਂਜੀ ਹਾਂਜੀ
ਟੀਕਾ ਕਿਸੇ ਵੀਰ ਨੇ ਚਲੋ ਚੰਗਾ ਭਰਾਇਆ ਵਾ ਇਹਨੂੰ।
ਹਾਂ ਠੀਕ ਆ, ਕਾਫੀ ਮਹਿੰਗਾ ਬਾਬਾ ਬਾਬ ਨੂੰ ਆਂਦੇ ਪੈਸੇ ਲੈ ਲਾ ਮੇਰੇ ਕੋ ਤੇ ਕਾ ਵੱਛੀ ਰੱਖ ਰਹਿਣ ਦੇ, ਮੈਂ ਇਹਨੇ ਤੇ ਜੀ ਨਹੀਂ ਲਾਉਣਾ।
ਹਾਂਜੀ, ਕੀ ਕਹਿੰਦੇ, ਕੀ ਕਹਿੰਦੇ ਇੱਕ ਵਾਰੀ ਫਿਰ ਦੱਸਿਓ।
ਹਾਂ, ਆਂਦੇ ਆਂਦੇ ਪੈਸੇ ਰੱਖ ਦੇ ਜਾਂ ਦੇ ਦੇਣੇ ਅਸੀਂ ਤੇ ਵੱਛੀ ਮੁੱਲ ਦੇ ਦੇ ਸਾਨੂੰ।
ਅੱਛਾ ਅੱਛਾ,
ਮੈਂ ਨਹੀਂ ਵੀਰ ਜੀ, ਵੱਛੀ ਮੈਂ ਨਾਲ ਹੀ ਖਾਣੀ, ਮੁੜ ਕੇ ਇਹ ਨਾ ਜੀ ਨਾ ਲਾਇਆ, ਮੁੜ ਕੇ ਅਗਲੇ ਦੇ ਘਰ ਜਾ ਕੇ ਜੀ ਨਾ ਲਾਇਆ ਤਾਂ ਫਾਇਦਾ ਕੀ, ਮੈਂ ਇਹਦੇ ਮਗਰ ਲਗਾ ਇਹਦੇ।
ਹਾਂਜੀ
ਹਾਂਜੀ ਹਾਂਜੀ,
ਹਾਂਜੀ ਹਾਂਜੀ। ਚਲੋ ਫਿਰ ਤੋਰੋ ਹਾਂ ਇੱਕ ਵਾਰੀ। ਦੁੱਧ ਕਿੰਨਾ ਉਤਰਿਆ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਈ ਗਿਆਰਾਂ ਕਿਲੋ, ਦਸ ਕਿਲੋ ਠੰਡਾ ਕਰਕੇ ਕੰਡੇ ਦਾ।
ਧਿਆਨ। ਅੱਛਾ,
ਹਾਂ ਵੀਰ, ਕੋਈ ਕੰਡਾ ਲੈ ਆਵੇ, ਤੋੜ ਕੇ ਦੋ ਡੰਗ ਚਵਾਈ ਕਰਕੇ ਲੈ ਕੇ ਜਾਵੇ। ਵੇਖੋ ਵੱਛੀ ਦਾ ਤੋਰਾ ਤੇ ਜਾਤ ਕੀ ਵੇਖੋ ਤੁਸੀਂ।
ਬਾਕੀ ਉਸ ਤਰ੍ਹਾਂ ਰੰਗ ਰੂਪ ਦੀ ਚੰਗੀ ਆ ਆਪ ਵੀ। ਹਲੇ ਅੱਜ ਹੀ ਆਈ ਹੈ।
ਠੀਕ ਹੈ, ਇਹ ਕਰਦੀ ਹੈ ਕਰਸੇ ਯਾਰ ਵੀ ਬੜਾ ਕਰਦੀ ਆ।
ਥਣ ਥੁਣ ਬਹੁਤ ਚੰਗਾ ਲੱਗਾ ਹਰਪ੍ਰੀਤ ਭਾਈ।
ਆਹ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ, ਉਤਰਾ ਠੰਡੀ ਧੀਰੀ ਆ।
ਆਹ ਵੇਖੋ, ਆਹ ਵੇਖੋ, ਇਹ ਲਾਓ, ਆ ਲਓ, ਆ ਲਓ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ?
ਹਰਪ੍ਰੀਤ ਭਾਈ ਛੋਟਾ ਹੀ ਆ ਨਾ, ਪੈਂਤੀ ਨਾ ਚਾਲੀ, ਇੱਕੋ ਹੀ ਰੇਟ ਬੱਤੀ ਹਜ਼ਾਰ ਰੁਪਏ।
ਬੱਤੀ ਹਜ਼ਾਰ। ਕੋਈ ਹਜ਼ਾਰ ਖੰਡ ਮੌਕੇ ਤੇ ਹੋ ਜਾਊਗਾ।
ਹਾਂਜੀ, ਹੋਰ ਦੱਸ। ਉਹ ਪਿੱਛੋਂ ਕੋਈ ਵੀਰ ਕਰੇ ਫੋਨ ਕਰ ਦਾਂਗੇ, ਹਜ਼ਾਰ ਖੰਡ ਦਾ ਮਾਨ ਕਰ ਦਾਂਗੇ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਫੋਨ ਲਾਵੇ ਵੀਰ, ਮੋੜਦਾ ਨਹੀਂ ਮੈਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਹਾਂਜੀ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਆ ਇਹ ਬਿਨਾਂ ਬੱਚੇ ਤੋਂ ਹੀ ਆ ਦੋਵੇਂ ਹਨਾ।
ਅਗਲੀ ਆ ਗਈ ਹਰਪ੍ਰੀਤ ਭਾਈ, ਬਿਨਾਂ ਬੱਚੇ ਤੋਂ ਅੱਠ ਕਿਲੋ ਦੁੱਧ ਲੀਟਰ ਦਾ।
ਠੀਕ ਹੈ। ਤੇ ਤੋਰੋ ਫਿਰ ਇਹਨੂੰ।
ਠੀਕ ਹੈ ਜੀ, ਠੰਡੀ ਸੀਲ ਬਹੁਤ ਜ਼ਿਆਦਾ ਪੱਕਾ ਵੀਰ ਜੀ, ਦੁੱਧ ਜਿੰਨਾ ਦੱਸੂ ਉਨਾ ਹੀ ਨਿਕਲੂਗਾ, ਪਾਈਆ ਖੰਡ ਵਧੂਗਾ, ਘਟੂਗਾ ਨਹੀਂ ਜਾ ਕੇ।
ਅੱਠ ਕਿੱਲੋ ਹੈਗਾ ਪੱਕਾ ਦੁੱਧ?
ਹਾਂਜੀ, ਤੇ ਜਾਤ ਬਰੀਡ ਵੇਖੋ ਗਾਂ ਦੀ ਵੀਰ ਦੀ,
ਠੀਕ ਹੈ। ਬਾਕੀ ਗਾਂ ਜਿਹੜੇ ਤਾਜ਼ੀ ਸੂਈ ਹੋਊਗੀ, ਇਹਨੇ ਦੁੱਧ ਚੰਗਾ ਕੱਢਿਆ ਹੋਣਾ ਵਾ, ਸੱਜਰ ਚੰਗੇ ਦੁੱਧ ਵਾਲੀ ਆ। ਇੱਕ ਮਿੰਟ ਰੋਕਿਓ ਵੀਰ ਜੀ, ਤੁਹਾਨੂੰ ਦਿਖਾ ਦਈਏ ਇਹਦੇ ਇੱਥੇ। ਆਹ ਦੇਖ ਸਕਦੇ ਜੀ, ਥੋੜਾ ਡਰ ਗਈ ਆ ਸਾਡੇ ਕੋਲੋਂ। ਆਹ ਦੇਖ ਸਕਦੇ, ਮਿਲਕਵੇਨ ਵੀ ਚੰਗੀ ਆ, ਹਵਾਨੇ ਤੇ ਨਾੜਾਂ ਵੀ ਚੰਗੀਆਂ। ਬਾਕੀ ਇਹੋ ਜਿਹੀਆਂ ਗਾਵਾਂ ਸਟਾਲਿਆਂ ਸਟੂਲਿਆਂ 'ਚ ਦੁੱਧ ਚੰਗਾ ਦੇਈ ਜਾਂਦੀਆਂ ਵਾ।
ਜਾਤ ਬਰੀਡ ਚੰਗੀ ਗਾੜੀ ਬੂਥੀ ਵਿਖਾਵਾ ਹਰਪ੍ਰੀਤ ਭਾਈ, ਬੂਥਾ ਵਿਖਾਓ ਜਾਤ ਦੀ।
ਬਾਕੀ ਜੇ ਗਾਵਾਂ ਵੀ ਦਈਆਂ ਡਿੰਗਣ ਵਿੱਚੋਂ ਜਿਹੜੀਆਂ ਆਈਆਂ ਅੱਜ ਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੱਕਾ ਨਹੀਂ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਕੁ?
ਹਰਪ੍ਰੀਤ ਭਾਈ ਛੋਟਾ ਹੀ ਆ, ਮੈਂ ਤੁਹਾਨੂੰ ਪਤਾ ਹੀ ਆ ਨਿੱਕੇ ਨਿੱਕੇ ਰੇਟ ਪਾਉਣਾ। ਦੇ ਦੇ ਸਤਾਈ ਹਜ਼ਾਰ ਦੀ,
ਨਹੀਂ, ਸਤਾਈ ਤੇ ਨਹੀਂ ਜੇ ਜਾਣਾ ਹੀ ਹੈ, ਆਪ ਹੀ ਕਰੋ।
ਤੁਸੀਂ ਦੱਸ ਦਿਓ, ਤੁਸੀਂ ਦੱਸੋ।
ਪੰਜੀ ਤੋਂ ਅੰਦਰ ਕਿੰਨੀ ਕਰੋਗੇ?
ਇੱਕੋ ਗੱਲ, ਤੇਈ ਹਜ਼ਾਰ ਦੀ ਠੀਕ ਆ।
ਇੱਕੋ ਗੱਲ, ਬਾਈ ਦੀ,
ਚੱਲ ਠੀਕ ਆ, ਦਵਾਈ ਦੀ ਜਾ ਹੋ ਗਈ।
ਇੱਕ ਇੱਕੀ ਦੀ,
ਨਹੀਂ ਨਾ ਕਰ, ਧੱਕਾ ਜਿਹਾ ਹੋ ਜਾਣਾ ਹੀ।
ਵੀਹ ਦੀ, ਹੈਂ, ਵੀਹ ਦੀ ਜਾਣ ਦੋ ਫਿਰ, ਕੁਛ ਨਹੀਂ ਹੁੰਦਾ।
ਉਹ ਨਾ ਕਰ, ਬਸ ਮਾਰ ਦੇ ਬ੍ਰੇਕ ਹੁਣ। ਚਲੋ ਵੀਹ ਹਜ਼ਾਰ ਦੀ ਹੋ ਗਈ ਵੀਰ ਕੋਈ ਪ- ਠੀਕ ਆ, ਇਹ ਫਿਕਸ ਹੋ ਗਈ ਹੁਣ।
ਠੀਕ ਹੈ। ਅੱਛਾ, ਠੀਕ,
ਠੀਕ ਆ, ਇਹਦੇ ਵਿੱਚ ਪੰਜ ਸੱਤ ਸੌ ਦੀ ਗੇਮ ਰਹਿ ਗਈ, ਜ਼ਿਆਦਾ ਨਹੀਂ ਰਹਿ ਗਈ।
ਅੱਛਾ, ਠੀਕ ਹੈ ਜੀ, ਜਾਣ ਦੋ।
ਠੀਕ ਆ, ਆਹੋ, ਤੂੰ ਕਹਿ ਤਾ ਮੈਂ ਜਾ ਹੋ ਗਈ, ਚੱਲ ਹੋ ਗਈ, ਇਹ ਚ ਸੌ ਹੀ ਰਹਿ ਗਈ ਹੁਣ। ਠੀਕ ਆ।
ਠੀਕ ਹੈ ਜੀ।
ਹਾਂ
ਤੇ ਬਾਕੀ ਹੁਣ ਆ ਵੀ ਜਿਹੜੀ ਗਾਂ ਤੇ ਉਸ ਤਰ੍ਹਾਂ ਚਲੋ ਨਿੱਗਰ ਆ ਪੂਰੇ, ਵਜਨ ਵਾਲੀ ਆ ਪੂਰੀ।
ਭਾਈ ਹਰਪ੍ਰੀਤ ਵਜਨ ਚੰਗਾ, ਵਜਨ ਵਾਲੀ ਗਾਂ ਵਾ, ਦੁੱਧ ਵਾਲੀ ਗਾਂ ਵਾ। ਠੀਕ ਆ।
ਦੁੱਧ ਇਹਦੇ ਕੋਲ?
ਹਰਪ੍ਰੀਤ ਭਾਈ ਦੁੱਧ ਛੇ ਕਿਲੋ।
ਅੱਛਾ, ਤੋਰੋ ਫਿਰ ਇਹਨੂੰ।
ਠੀਕ ਆ, ਬਣੀ ਨੂੰ ਇਹਨੂੰ ਮਹੀਨੇ ਡੇਢ ਹੋਇਆ, ਮੈਂ ਗਰੰਟੀ ਕੋਈ ਨਹੀਂ ਦਿੰਦਾ ਇਹਦੀ। ਠੀਕ ਆ ਜੀ।
ਠੀਕ ਹੈ ਜੀ, ਹਾਂਜੀ,
ਹਾਂਜੀ, ਫਿਰ ਵਜਨ ਵੇਖੋ ਤੇ ਜਾਤ ਵੇਖੋ ਵੱਛੀ ਗਾਂ ਦੀ।
ਠੀਕ ਹੈ। ਚੰਗੀ ਨਿੱਗਰ ਆ ਗਾਂ ਉਸ ਤਰ੍ਹਾਂ ਇਹ ਵੀ, ਭਾਰੇ ਪੱਲੇ ਦੀ ਆ। ਬਾਕੀ ਸੱਜਣਾ ਦੋਵੇਂ ਗਾਵਾਂ ਚੰਗੇ ਦੁੱਧ ਵਾਲੀਆਂ। ਲੈ ਆਓ ਵੀਰ ਜੀ, ਥਣ ਇਹਦੇ ਕੋਲ ਵੀ ਚੰਗੇ ਆ ਸਾਰੇ। ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਸਾਰਾ ਸਿਆਲ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਇਹਨੇ।
ਹਾਂ ਹਰਪੀ ਬਾਈ ਜੀ, ਇਹ ਗੱਬਣ ਦੀ ਗਲੀ ਰਕਮ ਦੀ ਬਣੀ ਇਹ ਚ ਕਿਹੜੇ ਦੋਨਾਂ ਦਾ ਆਪ ਦੱਸਿਆ ਤੇ ਘਰ ਵਾਲਿਆਂ।
ਹਾਂਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਰਪੀ ਬਾਈ, ਤੈਨੂੰ ਪਤਾ ਮੈਂ ਐਂਡ ਤੇ ਗਿਫਟ ਪਾਉਣਾ ਨਾ, ਤੇ ਅੱਜ ਵੀ ਹੁਣ ਵੀ ਗਿਫਟ ਪਾ ਦੇਣੇ।
ਹਾਂਜੀ। ਅੱਛਾ, ਆਪ ਹੀ ਕਰ ਦਿਓ।
ਤੂੰ ਦੱਸ ਦੇ ਹੁਣ ਮੈਂ ਕਿੰਨਾ ਪਾਵਾਂ? ਪੰਦਰਾਂ ਦੇ ਦਾ,
ਚੌਦਾਂ
ਤੇਰਾਂ
ਬਾਰਾਂ ਦੀ।
ਪੱਕੀ ਹੋ, ਪੱਕੀ ਹੋ ਗਈ ਬਾਰਾਂ ਹਜ਼ਾਰ ਦੀ।
ਠੀਕ ਹੈ ਜੀ।
ਠੀਕ ਆ।
ਜਾਂ ਤਾਂ ਬਾਰਾਂ ਹਜ਼ਾਰ ਦੀ।
ਹਾਂ, ਇਹਦੇ ਵਿੱਚ ਵੀ ਉਹੀ ਸੌ ਹੀ ਰਹਿ ਗਿਆ ਹੀ ਹੁਣ।
ਹਾਂਜੀ।
ਹਾਂ, ਤੂੰ ਕਹਿਤਾ ਤੇ ਹੋ ਗਈ।
ਠੀਕ ਹੈ ਜੀ।
ਠੀਕ ਹੈ। ਹਾਂ, ਤਸੱਲੀ ਕੋਈ ਵੀਰ ਆਪਣੀ ਇੱਥੇ ਆਣ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਬਾਕੀ ਤਸੱਲੀ ਕੋਈ ਆਪਣੀ ਕਰਕੇ ਲੈ।
ਅਸੀਂ ਤਾਂ ਇਹੀ ਗੱਲ ਤੇ ਖੁਸ਼ ਵੀ ਹੁੰਦੇ ਆ, ਖੁਸ਼ ਹੁੰਦੇ ਆ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਜਿਹੜਾ ਮੁੜ ਕੇ ਲਾਮਾ ਲੈਣਾ ਉਹ ਮਾੜਾ।
ਹਾਂ ਹਾਂਜੀ।
ਠੀਕ ਹੈ, ਅਗਲੇ ਦੇ ਘਰ 'ਚ ਹਾਂ ਰਾਜੀ ਖੁਸ਼ੀ ਕਰੇ ਕੋਈ ਆ ਕੇ ਵੀਰ ਜੀ ਹੋਰ ਦੋ ਫਿਰ ਮਜ਼ਾ ਆਉਂਦਾ, ਤੇ ਜੇ ਸਵੇਰੇ ਸੁੱਤਾ ਉੱਠਦੇ ਲਾਮਾ ਆ ਗਿਆ ਉਹ ਮਜ਼ਾ ਨਹੀਂ ਆਉਂਦਾ ਕੋਈ।
ਆ ਰਾਜੀ ਖੁਸ਼ੀ ਦਾ ਕੋਈ ਫੋਨ ਕਰੇ। ਹਾਂਜੀ। ਤੇ ਚੋ ਚਵਾ ਕੇ ਆਪਣੀ ਆਪ ਖੜੋ ਹਨਾ।
ਹਾਂ ਬਸ ਬਸ, ਕਿਉਂ ਸਾਡੇ ਕੋਲ ਤੇ ਸਾਹਮਣੇ ਹੁਣੇ ਆਈਆਂ, ਘੜੀ ਗਈਆਂ, ਅੱਧਾ ਘੰਟਾ ਆਈਆਂ ਤੇ ਚੱਲ ਜਾਣੀਆਂ ਵਾ।
ਹੂੰ।
ਅਸੀਂ ਕਿਹੜੇ ਘਰ ਚ ਡਏ ਆ, ਠੀਕ ਨੀ?
ਠੀਕ ਹੈ ਜੀ।
ਕੋਈ ਇੱਕ ਡੰਗ ਚਵਾਈ ਹੋ ਜੂ, ਕੋਈ ਕਿਸੇ ਦੀ ਦੋ ਡੰਗ ਚਵਾਈ ਹੋ ਜੂਗੀ, ਇਹੋ ਕੰਮ ਹੁੰਦਾ ਸਾਡੇ।
ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਆ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਜਿਹੜੀ ਆ ਗਾਂ ਵਾ ਬਹੁਤੇ ਉੱਚੇ ਕੱਦ ਦੀ ਨਹੀਂ ਆ ਪਹਿਲਾਂ ਦੇ ਹਿਸਾਬ ਨਾਲ, ਚਲੋ ਠੀਕ ਆ, ਹਿਸਾਬ ਦੇ ਕੱਦ ਦੀ ਆ ਤੇ ਬਾਕੀ ਸੋਹਣੀ ਬਣੀ ਆ।
ਹਾਂਜੀ ਹਾਂਜੀ।